ਅੱਜ ਵਾਲੀ ਸਾਖੀ ਆਪਣੇ ਯਾਰਾਂ ਦੋਸਤਾਂ, ਪਰਿਵਾਰ ਵਾਲਿਆਂ ਨਾਲ ਜ਼ਰੂਰ ਸਾਂਝੀ ਕਰਿਓ, ਕਿਉਂਕਿ ਜਿਸ ਨੂੰ ਗੁਰੂ ਸਾਹਿਬ 'ਤੇ ਪੂਰਨ ਭਰੋਸਾ ਹੋਵੇ, ਉਹੀ ਜਾਣ ਸਕਦਾ ਹੈ ਕਿ ਗੁਰੂ ਸਾਹਿਬ ਜਲ ਨੂੰ ਥਲ ਅਤੇ ਥਲ ਨੂੰ ਜਲ ਕਰ ਸਕਦੇ ਨੇ। ਉਹ ਪ੍ਰਿਥਵੀ ਨੂੰ ਭਾਵੇਂ ਇੱਕ ਮਿੰਟ 'ਚ ਸਿੱਧੀ ਕਰ ਦੇਣ, ਭਾਵੇਂ ਪੁੱਠੀ ਕਰ ਦੇਣ, ਉਹਨਾਂ ਦੇ ਹੱਥ ਵਿੱਚ ਸਾਰਾ ਕੁਝ ਹੀ ਹੁੰਦਾ ਹੈ। ਇਹ ਸਾਖੀ ਵੀ ਕੁਝ ਇਸੇ ਤਰ੍ਹਾਂ ਦੀ ਹੈ। ਸਾਖੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਅਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇੱਕ ਰਾਜਾ ਉਹਨਾਂ ਦਾ ਬਹੁਤ ਵੱਡਾ ਸ਼ਰਧਾਲੂ ਸੀ। ਉਹ ਗੁਰੂ ਜੀ ਦਾ ਹਰ ਹੁਕਮ ਮੰਨਦਾ, ਜਿਸ ਤਰ੍ਹਾਂ ਗੁਰੂ ਜੀ ਕਹਿੰਦੇ। ਆਪਣੇ ਰਾਜ ਪ੍ਰਬੰਧ ਵਿੱਚ ਉਸੇ ਤਰ੍ਹਾਂ ਗਰੀਬਾਂ ਦੀ ਸਹਾਇਤਾ ਕਰਦਾ। ਉਸਦੇ ਰਾਜ ਪ੍ਰਬੰਧ ਤੋਂ ਜੋ ਉਸਦੀ ਜਨਤਾ ਸੀ, ਉਹ ਬਹੁਤ ਜ਼ਿਆਦਾ ਖੁਸ਼ੀ ਸੀ। ਇਹ ਰਾਜਾ ਸਿੱਖੀ ਦੀ ਹਰ ਕਸਵੱਟੀ 'ਤੇ ਖਰਾ ਉਤਰ ਰਿਹਾ ਸੀ। ਇਸ ਦੇ ਘਰ ਬਾਲਕ ਹੋਣ ਵਾਲਾ ਸੀ ਤਾਂ ਇਸ ਨੇ ਗੁਰੂ ਸਾਹਿਬ ਦੇ ਹਜ਼ੂਰ ਜਾ ਕੇ ਅਰਦਾਸ ਕੀਤੀ, ਮਹਾਰਾਜ ਜੀ, ਆਪ ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ, ਜਿਸ ਨਾਲ ਮੇਰੀ ਕੁਲ ਦਾ ਵਾਧਾ ਹੋਵੇ ਅਤੇ ਉਹ ਮੇਰਾ ਰਾਜ ਭਾਗ ਸੰਭਾਲੇ। ਗੁਰੂ ਸਾਹਿਬ ਨੇ ਬਚਨ ਕੀਤਾ, ਰਾਜਨ, ਜੋ ਇੱਛਾ ਹੈ ਕਰਤਾਰ ਪੂਰੀ ਕਰੇਗਾ। ਗੁਰੂ ਸਾਹਿਬ ਤੋਂ ਇਹ ਬਚਨ ਲੈ ਰਾਜਾ ਬਹੁਤ ਖੁਸ਼ ਹੋਇਆ, ਕਿਉਂਕਿ ਉਸ ਨੂੰ ਪਤਾ ਸੀ ਜੇ ਗੁਰੂ ਸਾਹਿਬ ਨੇ ਪੁੱਤ ਦੀ ਦਾਤ ਬਖਸ਼ੀ ਹੈ ਤਾਂ ਮੇਰੇ ਘਰ ਪੁੱਤਰ ਹੀ ਪੈਦਾ ਹੋਵੇਗਾ। ਆਪਣੇ ਮਹਿਲਾਂ ਵਿੱਚ ਜਾ ਕੇ ਉਸਨੇ ਢੰਡੋਰਾ ਪਟਾ ਦਿੱਤਾ ਕਿ ਮੇਰੇ ਘਰ ਹੋਣ ਵਾਲੀ ਜੋ ਔਲਾਦ ਹੈ, ਉਹ ਮੁੰਡਾ ਹੀ ਹੋਵੇਗਾ, ਕਿਉਂਕਿ ਮੈਨੂੰ ਜਗਤ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਹੈ ਕਿ ਤੇਰੇ ਘਰ ਮੁੰਡਾ ਹੀ ਪੈਦਾ ਹੋਵੇ। ਰਾਜੇ ਨੇ ਆਪਣੇ ਹੋਣ ਵਾਲੇ ਮੁੰਡੇ ਦੀ ਖਾਤਰ ਅਨੇਕਾਂ ਪ੍ਰਕਾਰ ਦੇ ਬਸਤਰ ਬਣਾ ਲਏ। ਜੋ ਖੇਡਣ ਵਾਲੀਆਂ ਚੀਜ਼ਾਂ ਸੀ, ਉਹ ਵੀ ਉਸੇ ਤਰ੍ਹਾਂ ਤਿਆਰ ਕੀਤੀਆਂ ਜਿਸ ਤਰ੍ਹਾਂ ਮੁੰਡੇ ਲਈ ਆਪਾਂ ਕਰਦੇ ਹਾਂ, ਕਿਉਂਕਿ ਉਸ ਨੂੰ ਭਰੋਸਾ ਸੀ ਜਦ ਗੁਰੂ ਸਾਹਿਬ ਨੇ ਬਚਨ ਕੀਤਾ ਹੈ ਤਾਂ ਮੇਰੇ ਘਰ ਪੁੱਤਰ ਹੀ ਜਨਮ ਲਵੇਗਾ। ਜਦ ਸਮਾਂ ਪੂਰਾ ਹੋਇਆ ਤਾਂ ਰਾਜੇ ਦੇ ਘਰ ਬੇਟੀ ਨੇ ਜਨਮ ਲਿਆ। ਰਾਜੇ ਨੇ ਜਦੋਂ ਇਹ ਖਬਰ ਸੁਣੀ ਤਾਂ ਸੁੰਨ ਜਿਹਾ ਹੋ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਅਜਾਈਂ ਕਿਵੇਂ ਜਾ ਸਕਦਾ ਹੈ। ਸੋਚਾਂ ਸੋਚਦਾ ਆਖਰ ਮਨ ਵਿੱਚ ਉਸਦੇ ਇਹ ਗੱਲ ਫੁਰੀ ਕਿ ਜੇਕਰ ਮੈਂ ਸਭ ਨੂੰ ਦੱਸਾਂਗਾ ਮੇਰੇ ਘਰ ਬੇਟੀ ਨੇ ਜਨਮ ਲਿਆ ਹੈ ਤਾਂ ਲੋਕ ਮਖੌਲ ਉਡਾਉਣਗੇ, ਵੱਡਾ ਗੁਰੂ ਵਾਲਾ ਬਣਿਆ ਹੋਇਆ ਹੈ, ਤੇਰਾ ਗੁਰੂ ਤਾਂ ਝੂਠਾ ਹੈ ਜਿਸ ਦਾ ਬਚਨ ਪੂਰਾ ਨਹੀਂ ਹੋਇਆ। ਇਹ ਸੋਚ ਕੇ ਰਾਜੇ ਨੇ ਜੁਗਤ ਸੋਚੀ। ਉਸਨੇ ਸਾਰੇ ਪਾਸੇ ਖਬਰ ਫੈਲਾ ਦਿੱਤੀ ਕਿ ਮੇਰੇ ਘਰ ਪੁੱਤਰ ਨੇ ਜਨਮ ਲਿਆ ਹੈ। ਉਸਨੇ ਲੜਕੀ ਦੇ ਜੋ ਕੱਪੜੇ ਸੀ, ਉਹ ਵੀ ਮੁੰਡਿਆਂ ਵਾਲੇ ਪਹਿਨਾਉਣੇ ਸ਼ੁਰੂ ਕਰ ਦਿੱਤੇ। ਲੱਡੂ ਭਾਜੀ ਸਾਰੇ ਨਗਰ ਵਿੱਚ ਵੰਡ ਦਿੱਤੀ ਕਿ ਰਾਜੇ ਦੇ ਘਰ ਪੁੱਤਰ ਨੇ ਜਨਮ ਲਿਆ ਹੈ। ਰਾਜੇ ਦੇ ਘਰ ਕੁੜੀ ਹੋਣ ਦੀ ਕਿਸੇ ਤੱਕ ਕੰਨੋਂ ਕੰਨ ਭਿਣਕ ਤੱਕ ਨਹੀਂ ਲੱਗਣ ਦਿੱਤੀ। ਅੰਤ ਨੂੰ ਜਦੋਂ ਲੜਕੀ ਜਵਾਨ ਹੋਈ, ਪਰ ਉਹਦੇ ਕੱਪੜੇ ਸੀ ਉਹ ਹਮੇਸ਼ਾ ਰਾਜਕੁਮਾਰਾਂ ਵਾਲੇ ਪਹਿਨਦੀ ਸੀ।
ਪਰ ਅਖੀਰ ਉਹ ਸਮਾਂ ਆਉਣਾ ਸੀ ਜਦੋਂ ਰਾਜਕੁਮਾਰੀ ਦਾ ਵਿਆਹ ਹੋਣਾ ਸੀ। ਜਿਸ ਉਮਰ ਵਿੱਚ ਮਾਪੇ ਆਪਣੇ ਪੁੱਤਰਾਂ ਦਾ ਵਿਆਹ ਕਰਦੇ ਹਨ, ਉਹ ਵੇਲਾ ਵੀ ਆ ਗਿਆ। ਰਾਜੇ ਨੇ ਆਪਣੇ ਰਿਆਸਤ ਦੇ ਜੋ ਨਾਲ ਦੀ ਰਿਆਸਤ ਸੀ, ਉਸ ਰਾਜੇ ਦੀ ਕੁੜੀ ਨੂੰ ਆਪਣੀ ਨੂੰਹ ਦੇ ਤੌਰ 'ਤੇ ਪਸੰਦ ਕਰ ਲਿਆ। ਸਾਰੇ ਕਾਰ ਵਿਹਾਰ ਹੋ ਗਏ। ਅੰਤ ਨੂੰ ਵਿਆਹ ਦਾ ਸਮਾਂ ਵੀ ਮਿੱਥਿਆ ਗਿਆ। ਰਾਜਾ ਸਾਰੇ ਕਾਰ ਵਿਹਾਰ ਕਰਦਾ, ਪਰ ਅੰਦਰੋਂ ਅੰਦਰੀ ਦੁਖੀ ਵੀ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਮੇਰੇ ਘਰ ਤਾਂ ਖੁਦ ਪੁੱਤਰੀ ਨੇ ਜਨਮ ਲਿਆ ਹੈ ਅਤੇ ਮੈਂ ਆਪਣੀ ਲੜਕੀ ਦਾ ਵਿਆਹ ਦੂਜੀ ਲੜਕੀ ਨਾਲ ਕਿਵੇਂ ਕਰ ਸਕਦਾ ਹਾਂ। ਇਸ ਲਈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਵਾਰ-ਵਾਰ ਬੇਨਤੀਆਂ ਕਰਦਾ ਰਿਹਾ ਕਿ ਮਹਾਰਾਜ, ਤੁਸੀਂ ਲਾਜ ਰੱਖੋ। ਉਹ ਵਿਆਹ ਤੋਂ ਇੱਕ ਦਿਨ ਪਹਿਲਾਂ ਸਾਰੀ ਰਾਤ ਅਰਦਾਸ, ਬੇਨਤੀਆਂ, ਜੋਦੜੀਆਂ ਕਰਦਾ ਰਿਹਾ ਕਿਉਂਕਿ ਉਸ ਨੂੰ ਜੋ ਪੂਰਨ ਭਰੋਸਾ ਸੀ, ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ ਹੈ ਤਾਂ ਮੇਰੇ ਘਰ ਲੜਕਾ ਹੀ ਹੋਵੇਗਾ, ਤਾਂ ਉਹ ਇਸ ਲੜਕੀ ਨੂੰ ਵੀ ਲੜਕਾ ਬਣਾ ਸਕਦੇ ਹਨ। ਜਦੋਂ ਉਸਨੇ ਗੁਰੂ ਸਾਹਿਬ 'ਤੇ ਪੂਰਨ ਭਰੋਸਾ ਕੀਤਾ ਤਾਂ ਕੀ ਦੇਖਦੇ ਹਨ ਕਿ ਜਦੋਂ ਬਰਾਤ ਜਾਣ ਦਾ ਸਮਾਂ ਸੀ ਤਾਂ ਉਹ ਲੜਕੀ ਇੱਕਦਮ ਲੜਕੇ ਦੇ ਵਿੱਚ ਤਬਦੀਲ ਹੋ ਗਈ। ਤਾਂ ਰਾਜੇ ਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਕਿ ਮਹਾਰਾਜ, ਜਿਸ ਤਰ੍ਹਾਂ ਤੁਸੀਂ ਬਾਣੀ ਵਿੱਚ ਵੀ ਕਹਿੰਦੇ ਹੋ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਦਾਰੀ। ਇਸ ਤਰ੍ਹਾਂ ਮਹਾਰਾਜ ਜੀ ਨੇ ਨਾਰੀ ਤੋਂ ਪੁਰਖ ਬਣਾ ਦਿੱਤਾ ਅਤੇ ਉਸ ਰਾਜੇ ਦੇ ਜੋ ਮਨ ਦੀ ਇੱਛਾ ਸੀ, ਉਹ ਮਹਾਰਾਜ ਜੀ ਨੇ ਪੂਰੀ ਕਰ ਦਿੱਤੀ। ਇਸ ਤਰ੍ਹਾਂ ਮਹਾਰਾਜ ਜੀ ਨੇ ਆਪਣੇ ਸਿੱਖ ਦੀ ਲਾਜ ਰੱਖੀ। ਪਰ ਮਹਾਰਾਜ ਸਿੱਖ ਦੀ ਲਾਜ ਵੀ ਉਦੋਂ ਹੀ ਰੱਖਦੇ ਹਨ ਜਦੋਂ ਸਿੱਖ ਸਿਦਕ ਵਿੱਚ ਪੂਰਾ ਹੁੰਦਾ ਹੈ। ਰਾਜੇ ਨੇ ਕਿੰਨੇ ਸਾਲ ਸਿਦਕ ਰੱਖਿਆ, ਕਿਸੇ ਨੂੰ ਕੰਨੋਂ ਕੰਨ ਖਬਰ ਹੋਣ ਨਹੀਂ ਦਿੱਤੀ ਕਿ ਮਹਾਰਾਜ ਨੇ ਮੈਨੂੰ ਪੁੱਤਰ ਦੀ ਦਾਤ ਬਖਸ਼ੀ ਆ, ਪਰ ਮੇਰੇ ਘਰ ਤਾਂ ਪੁੱਤਰੀ ਨੇ ਜਨਮ ਲਿਆ ਹੈ। ਉਸਨੇ ਕੋਈ ਨਿਤਨੇਮ ਨਹੀਂ ਛੱਡਿਆ, ਉਸੇ ਤਰ੍ਹਾਂ ਨਿਤਨੇਮ ਕਰਦਾ ਰਿਹਾ। ਤਾਂ ਜਾ ਕੇ ਮਹਾਰਾਜ ਜੀ ਨੇ ਉਹਦਾ ਸਿਦਕ ਸੀ ਉਹ ਪਰਖਿਆ ਅਤੇ ਦੇਖਿਆ ਕਿ ਹੁਣ ਇਹ ਸਿੱਖੀ ਵਿੱਚ ਪੂਰਾ ਉਤਰਿਆ ਹੈ। ਤਦ ਮਹਾਰਾਜ ਜੀ ਨੇ ਉਸਦੇ ਜੋ ਘਰ ਪੁੱਤਰੀ ਪੈਦਾ ਹੋਈ ਸੀ, ਉਸ ਨੂੰ ਪੁੱਤਰ ਬਣਾ ਦਿੱਤਾ।